ਬਾਈ ਜੀ, ਜਿਵੇਂ ਜ਼ਿੰਦਗੀ ਦੇ ਵਿੱਚ ਬੰਦੇ ਤੋਂ ਬੁਰੇ ਕੰਮ ਵੀ ਹੁੰਦੇ ਆ, ਚੰਗੇ ਕੰਮ ਵੀ ਹੁੰਦੇ ਆ, ਹਨਾ? ਤੇ ਕੋਈ ਇਹੋ ਜਿਹੀ ਸਿੱਖਿਆ, ਤੁਸੀਂ ਗੁਰਮਤਿ ਦੇ ਨਾਲ ਲੰਮੇ ਅਰਸੇ ਤੋਂ ਜੁੜੇ ਹੋ, ਤੇ ਕੋਈ ਇਹੋ ਜਿਹੀ ਸਿੱਖਿਆ ਹੋਵੇ, ਕੋਈ ਇਹੋ ਜਿਹੀ ਕਹਾਣੀ ਹੋਵੇ ਜਿਹੜੀ ਆਮ ਲੁਕਾਈ ਨੂੰ ਸਮਝ ਦੇ ਵਿੱਚ ਆਵੇ ਤੇ ਆਮ ਲੁਕਾਈ ਮਤਲਬ ਕੋਈ ਮਾੜੇ ਕਰਮ ਨਾ ਕਰੇ, ਹਨਾ? ਤੇ ਕੋਈ ਇਹੋ ਜਿਹੀ ਕਹਾਣੀ, ਕੋਈ ਇਹੋ ਜਿਹੀ ਸਿੱਖਿਆ, ਤੇ ਕਿਉਂਕਿ ਗੁਰਬਾਣੀ ਕਹਿੰਦੀ ਹੈ ਸਾਡੀ, ਬਾਬਾਣੀਆਂ ਕਹਾਣੀਆਂ ਪੁੱਤ ਸਪੁੱਤ ਕਰੇ ਨਾ, ਕੋਈ ਇਹੋ ਜਿਹੀ ਵਧੀਆ ਕੋਈ ਸਿੱਖਿਆ ਵਾਲੀ ਕਹਾਣੀ ਸਾਨੂੰ ਦੱਸੋ ਜ਼ਰੂਰ।
ਜਸਵਿੰਦਰ, ਸਭ ਤੋਂ ਵੱਡੀ ਗੱਲ ਇਹ, ਆਪਾਂ ਕੋਈ ਜ਼ਿਆਦਾ ਵੱਡੇ ਵਿਦਵਾਨ ਤਾਂ ਨਹੀਂ।
ਹਾਂਜੀ ਹਾਂਜੀ।
ਪਰ ਇੱਕ ਮੈਂ ਕਹਾਣੀ ਸੁਣੀ ਸੀ।
ਠੀਕ ਹੈ।
ਉਹ ਕਹਾਣੀ ਬੜੀ ਸਿੱਖਿਆ ਦੇਣ ਵਾਲੀ ਸੀ।
ਠੀਕ ਹੈ।
ਵੀ ਕਹਿੰਦੇ ਇੱਕ ਸਿਆਣਾ ਬੰਦਾ ਸੀਗਾ, ਜਿਹਨੂੰ ਆਪਾਂ ਦਰਵੇਸ਼ ਕਹਿ ਦਿੰਦੇ ਹਾਂ।
ਠੀਕ ਹੈ।
ਉਹ ਬੰਦਾ ਜ਼ਿੰਦਗੀ ਦੇ ਵਿੱਚ ਉਹਨੇ ਇਹ ਪ੍ਰਣ ਕੀਤਾ ਸੀ ਕਿ ਮੈਂ ਜ਼ਿੰਦਗੀ ਦੇ ਵਿੱਚ ਕਦੇ ਵੀ ਕਿਸੇ ਦਾ ਮਾੜਾ ਨਹੀਂ ਕਰਨਾ।
ਠੀਕ ਹੈ। ਠੀਕ ਹੈ, ਠੀਕ ਹੈ।
ਤੇ ਉਹਨੇ ਸਾਰੀ ਉਮਰ ਆਪਣਾ ਚੰਗਾ ਜੀਵਨ ਬਤੀਤ ਕੀਤਾ।
ਠੀਕ ਹੈ।
ਚੰਗੇ ਕਰਮ ਕੀਤੇ।
ਬਿਲਕੁਲ, ਹਾਂਜੀ।
ਤੇ ਇੱਕ ਦਿਨ ਉਹ ਆਪਣੇ ਖੇਤ ਵਿੱਚ ਸੈਰ ਕਰਨ ਵਾਸਤੇ ਗਿਆ।
ਠੀਕ ਹੈ।
ਤੇ ਰੋਜ਼ਾਨਾ ਘੋੜੀ ਤੇ ਜਾਂਦਾ ਹੁੰਦਾ ਸੀ।
ਠੀਕ ਹੈ, ਠੀਕ ਹੈ।
ਤੇ ਕਹਿੰਦੇ ਜਦੋਂ ਘੋੜੀ ਤੇ ਗਿਆ,
ਠੀਕ ਹੈ।
ਤੇ ਕਿਸੇ ਦੀ ਕਣਕ ਪੱਕੀ ਹੋਈ ਸੀ।
ਠੀਕ ਹੈ।
ਜਦੋਂ ਉਹਨੇ ਘੋੜੀ ਉੱਥੋਂ ਦੀ ਲੰਘਾਈ ਨਾ, ਤੇ ਘੋੜੀ ਦੇ ਪੈੜੇ ਵਿੱਚ ਦੀ
ਠੀਕ ਹੈ, ਠੀਕ। ਅੱਛਾ।
ਇੱਕ ਉਹਦੇ ਵਿੱਚ ਛਿੱਟਾ ਅੜ ਗਿਆ।
ਬਿਲਕੁਲ, ਅੱਛਾ, ਠੀਕ ਹੈ।
ਤੇ ਉਹਨੂੰ ਨਹੀਂ ਪਤਾ ਲੱਗਿਆ।
ਠੀਕ ਹੈ। ਆਹੋ, ਕਈ ਵਾਰੀ ਆਪਾਂ ਉਹ ਲੰਘ ਜਾਂਦੇ ਵਿੱਚ ਦੀ, ਖੇਤਾਂ ਦੇ ਵਿੱਚ ਦੀ, ਹਨਾ, ਤੇ ਆਪਾਂ ਨੂੰ ਬਿਲਕੁਲ ਪਤਾ ਨਹੀਂ ਲੱਗਦਾ।
ਜਦੋਂ ਹਾਂ ਹਾਂ ਹਾਂ, ਉਹਨੂੰ ਪਤਾ ਨਹੀਂ ਲੱਗਿਆ।
ਹਾਂਜੀ।
ਤੇ ਪੈੜੇ ਦੇ ਵਿੱਚ ਜਦੋਂ ਵਾਪਸ ਆਇਆ ਤੇ ਉਹਨੇ ਉਤਰਿਆ ਉਹ, ਤੇ ਜਦੋਂ ਉਹਨੇ ਪੈਰ ਪੈੜੇ ਦੇ ਵਿੱਚੋਂ ਕੱਢਿਆ, ਤੇ ਛਿੱਟਾ ਥੱਲੇ ਡਿੱਗ ਪਿਆ।
ਠੀਕ ਹੈ। ਠੀਕ ਹੈ। ਠੀਕ ਹੈ।
ਤੇ ਉਹਨੇ ਦੇਖਿਆ ਵੀ ਯਾਰ ਮੇਰੇ ਗਲਤੀ ਦੇ ਕਾਰਨ ਕਿ ਕਿਸੇ ਦਾ ਮਤਲਬ ਕਿ ਵੀ ਕਣਕ ਦਾ ਛਿੱਟਾ ਪੈੜੇ ਦੇ ਵਿੱਚ ਅੜ ਕੇ ਟੁੱਟ ਗਿਆ ਤੇ ਕਿਸੇ ਦਾ ਨੁਕਸਾਨ ਹੋ ਗਿਆ ਮੇਰੇ ਕੋਲੋਂ।
ਠੀਕ ਹੈ। ਠੀਕ ਹੈ। ਬਿਲਕੁਲ।
ਉਹਨੇ ਉਸ ਗੱਲ ਦੀ ਵੀ ਮਤਲਬ ਕਿ ਵੀ ਆਪਣੇ ਮਨ ਦੇ ਵਿੱਚ ਇੱਕ ਮਤਲਬ ਕਿ ਵੀ ਤਕਲੀਫ ਮੰਨੀ ਵੀ ਮੈਥੋਂ ਇਹ ਹੋਣਾ ਨਹੀਂ ਚਾਹੀਦਾ ਸੀ।
ਠੀਕ ਹੈ। ਹੋਣਾ ਨਹੀਂ ਚਾਹੀਦਾ ਸੀ, ਹਾਂਜੀ।
ਤੇ ਜਸਵਿੰਦਰ ਨੇ ਪਤਾ ਕੀ ਕੀਤਾ?
ਹੂੰ।
ਉਹ ਛਿੱਟਾ ਲਿਆ, ਛਿੱਟਾ ਤਲੀ ਦੇ ਉੱਤੇ ਰੱਖਿਆ ਤੇ ਉਹਨੇ ਭੋਰਿਆ।
ਅੱਛਾ, ਠੀਕ ਹੈ। ਠੀਕ ਹੈ।
ਤੇ ਉਹਨੇ ਐਂ ਕਰਕੇ ਫੂਕ ਮਾਰੀ, ਤੇ ਜਿਹੜੇ ਉਹਦੇ ਫੂਸੜੇ ਸੀਗੇ ਉਹ ਉੱਡ ਗਏ।
ਠੀਕ ਹੈ। ਅੱਛਾ। ਠੀਕ ਹੈ।
ਤੇ ਜਿਹੜੇ ਕਣਕ ਦੇ ਦਾਣੇ ਸੀ ਨਾ, ਉਹਨੇ ਇੱਕ ਕੱਪੜੇ ਦੀ ਟਾਕੀ ਲਈ।
ਅੱਛਾ। ਠੀਕ ਹੈ, ਠੀਕ।
ਟਾਕੀ ਦੇ ਵਿੱਚ ਉਹਨੇ ਕੱਪੜੇ ਦੇ ਦਾਣੇ ਬੰਨ੍ਹਤੇ।
ਠੀਕ ਹੈ। ਠੀਕ ਹੈ।
ਬੰਨ੍ਹ ਕੇ ਤੇ ਆਪਣੀ ਲਟੈਣ ਦੇ ਨਾਲ ਬੰਨ੍ਹਤੇ ਉਹਨੇ।
ਠੀਕ ਹੈ, ਜਿਹੜੀਆਂ ਉਹ ਪੁਰਾਣੇ
ਪੁਰਾਣੇ ਸਮੇਂ ਦੇ ਵਿੱਚ ਲਟੈਣਾਂ ਹੁੰਦੀਆਂ ਸੀ।
ਛੱਤਾਂ ਦੇ ਉੱਤੇ ਪਾਈਆਂ ਹੁੰਦੀਆਂ ਸੀ।
ਹਾਂ।
ਹਾਂ, ਠੀਕ ਹੈ।
ਤੇ ਉਹਦੇ ਉੱਪਰ ਬੰਨ੍ਹਤੇ ਨਾ ਜਦੋਂ ਉਹਨੇ, ਉਹਨੇ ਮਨ ਦੇ ਵਿੱਚ ਇਹ ਸੋਚਿਆ ਵੀ ਜਦੋਂ ਮੈਨੂੰ ਇਸ ਛਿੱਟੇ ਦਾ ਲੇਖਾ ਮੰਗਿਆ ਗਿਆ ਨਾ, ਤੇ ਮੈਂ ਇਹ ਛਿੱਟੇ ਦਾ ਲੇਖਾ ਦੇਊਂਗਾ।
ਵਾਹ ਜੀ ਵਾਹ, ਵਾਹ। ਵਾਹਿਗੁਰੂ, ਵਾਹਿਗੁਰੂ।
ਤੇ ਚਲੋ ਇਸ ਤਰ੍ਹਾਂ ਉਹਦੇ ਕੋਲੋਂ ਮਤਲਬ ਕਿ ਵੀ ਉਹਦਾ ਸਮਾਂ ਬੀਤਦਾ ਗਿਆ ਤੇ ਉਹਦੀ ਚਲੀ ਐਂਡ ਤੇ ਉਹਦਾ ਜਿਹੜਾ ਵੀ ਅੰਤ ਹੋ ਗਿਆ ਜਣੀ।
ਠੀਕ।
ਤੇ ਪਰਮਾਤਮਾ ਦੀ ਦਰਗਾਹ ਦੇ ਵਿੱਚ ਚਲਿਆ ਗਿਆ ਉਹ।
ਠੀਕ।
ਧਰਮਰਾਜ ਕੋਲੇ।
ਠੀਕ ਹੈ।
ਤੇ ਹੁਣ ਧਰਮਰਾਜ ਉਸ ਸਿੱਖ ਦੀ ਕਹਿ ਲਓ, ਉਸ ਦਰਵੇਸ਼ ਦੀ ਕਹਿ ਲਓ, ਤੇ ਵਹੀ ਦੇਖਦਾ।
ਠੀਕ ਹੈ।
ਕਹਿੰਦਾ ਵੀ ਯਾਰ ਵੀ ਸਾਰੀ ਵਹੀ ਚਿੱਟੀ ਪਈ ਆ।
ਵਾਹ ਜੀ ਵਾਹ।
ਇੱਕ ਵੀ ਅੱਖਰ ਕਾਲਾ ਨਹੀਂਗਾ।
ਹਾਂਜੀ, ਵਾਹ ਜੀ ਵਾਹ।
ਤੇ ਦੇਖਦੇ ਦੇਖਦੇ ਆਂਹਦੇ ਵੀ ਯਾਰ ਤੂੰ ਮਤਲਬ ਕਿ ਪਹਿਲਾ ਹੀ ਬੰਦਾ ਜਿਹੜਾ ਤੂੰ ਇੰਨਾ ਜ਼ਿੰਦਗੀ ਦੇ ਵਿੱਚ ਵਧੀਆ ਕਰਮ ਕਰਕੇ ਆਇਆ।
ਵੀ ਸਾਫ਼ ਪਈ ਆ ਬਈ, ਹਨਾ? ਕੋਈ ਮਾੜਾ ਕਰਮ ਨਹੀਂ ਹੋਇਆ।
ਕੁਛ ਨਹੀਂ, ਹਾਂ। ਤੇ ਐਂਡ ਤੇ ਇੱਕ ਉਹ ਪੇਜ ਆ ਗਿਆ।
ਅੱਛਾ।
ਤੇ ਕਹਿੰਦੇ ਵੀ ਤੇਰਾ ਥੋੜ੍ਹਾ ਜਿਹਾ ਲੇਖਾ ਹੈਗਾ।
ਠੀਕ ਹੈ।
ਕਹਿੰਦਾ ਹਾਂਜੀ ਦੱਸੋ। ਤੇ ਉਹ ਕਹਿੰਦੇ ਵੀ ਤੇਥੋਂ ਕਿਸੇ ਦੀ ਫਸਲ ਦੇ ਵਿੱਚੋਂ ਛਿੱਟਾ ਟੁੱਟਿਆ।
ਵਾਹ ਜੀ।
ਨੁਕਸਾਨ ਹੋਇਆ ਤੇਰੇ ਕੋਲੋਂ।
ਨੁਕਸਾਨ ਹੋਇਆ, ਹਾਂਜੀ।
ਤੇ ਕਹਿੰਦੇ ਭਾਈ ਕੋਈ ਯਾਦ ਕਰ। ਆਂਹਦਾ ਹਾਂਜੀ ਮੇਰੀ ਯਾਦ ਆ ਜੀ।
ਅੱਛਾ।
ਕਹਿੰਦਾ ਵੀ ਮੈਂ ਉਹ ਸਾਂਭ ਜਿਹੜੇ ਦਾਣੇ ਸੀ ਨਾ, ਅੱਛਾ। ਉਹ ਮੈਂ ਸਾਂਭ ਕੇ ਰੱਖੇ ਹੋਏ ਆ।
ਠੀਕ ਹੈ।
ਉਹ ਆਂਹਦੇ ਵੀ ਲਿਆਓ।
ਠੀਕ ਹੈ।
ਧਰਮਰਾਜ ਨੇ ਆਪਦਾ ਬੰਦਾ ਭੇਜਿਆ।
ਠੀਕ।
ਉਹ ਆਂਹਦਾ ਜੀ ਸਾਡੀ ਲਟੈਣ ਆ, ਲਟੈਣ ਦੇ ਨਾਲ ਬੰਨ੍ਹੇ ਪਏ ਆ।
ਹਾਂ।
ਤੇ ਉਹ ਮੈਂ ਕੱਢ ਕੇ, ਤੇ ਧਰਮਰਾਜ ਵੀ ਹੈਰਾਨ ਹੋ ਗਿਆ ਵੇਖ ਕੇ।
ਵਾਹ ਜੀ ਵਾਹ।
ਆਂਹਦੇ ਯਾਰ ਵੀ ਇਹੋ ਜਿਹਾ ਸਿੱਖ।
ਹਾਂ, ਵੀ ਇੰਨੀ ਯਾਦਾਸ਼ਤ ਵੀ, ਇੰਨੇ, ਹਨਾ, ਦਿਮਾਗ, ਹਾਂ।
ਉਹ ਦਾਣੇ ਲੈ ਆਂਦੇ।
ਹਾਂ।
ਉਹ ਆਂਹਦਾ ਜੀ ਆਹ ਹਾਜ਼ਰ ਆ।
ਹਾਂ।
ਤੇ ਹੁਣ ਉਹ ਕਹਿੰਦੇ ਵੀ ਜੀ, ਉਹ ਕਹਿੰਦਾ ਵੀ ਹੁਣ ਮੈਨੂੰ ਛੁੱਟੀ ਆ। ਉਹ ਆਂਹਦਾ ਨਹੀਂ ਜੀ, ਕਹਿੰਦਾ 1 ਮਿੰਟ ਰੁਕ ਜਾ।
ਹਾਂ।
ਵੀ ਜਿਹਦਾ ਇਹ ਛਿੱਟਾ ਟੁੱਟਿਆ ਨਾ, ਤੇ ਉਹਨੂੰ ਸੱਦ ਕੇ ਪੁੱਛ ਲਈਏ।
ਹਾਂਜੀ। ਠੀਕ ਹੈ।
ਕੋਈ ਉਹਦਾ ਹਿਸਾਬ ਕਿਤਾਬ ਨਾ ਹੋਵੇ।
ਹਾਂਜੀ, ਹਾਂ।
ਤੇ ਉਹ ਜੱਟ ਨੂੰ ਸੱਦ ਲਿਆ।
ਠੀਕ ਹੈ।
ਜਿਹਦਾ ਛਿੱਟਾ ਟੁੱਟਿਆ ਸੀ।
ਵਾਹ ਜੀ ਵਾਹ।
ਤੇ ਜੱਟ ਹਾਜ਼ਰ ਹੋ ਕੇ ਆਂਹਦਾ ਜੀ, ਉਹ ਆਂਹਦੇ ਲੈ ਭਾਈ, ਆਹ ਤੇਰੇ ਲੇਖਾ ਸੀਗਾ, ਤੇਰੇ ਫਸਲ ਦੇ ਵਿੱਚੋਂ ਆਹ ਛਿੱਟਾ ਟੁੱਟਿਆ ਸੀ।
ਹਾਂਜੀ।
ਤੇ ਇਹ ਸਿੱਖ ਨੇ ਤੇਰਾ ਲੇਖਾ ਦੇ ਦਿੱਤਾ। ਉਹ ਆਂਹਦਾ ਠੀਕ ਹੈ ਜੀ।
ਠੀਕ ਹੈ।
ਧੰਨਵਾਦ ਕਹਿੰਦਾ।
ਠੀਕ ਹੈ।
ਤੇ ਕਹਿੰਦਾ ਹੋਰ ਤਾਂ ਨਹੀਂ ਕੋਈ ਹਿਸਾਬ? ਆਂਹਦਾ ਜੀ ਹੈਗਾ ਥੋੜ੍ਹਾ ਜਿਹਾ।
ਅੱਛਾ।
ਉਹ ਆਂਹਦਾ ਕੀ?
ਹੁਣ ਇੱਥੇ ਧਰਮਰਾਜ ਵੀ ਹੈਰਾਨ ਹੋ ਗਿਆ।
ਵੀ ਹਾਂ, ਵੀ
ਤੇ ਉਹ ਦਰਵੇਸ਼ ਵੀ ਹੈਰਾਨ ਹੋ ਗਿਆ। ਉਹ ਆਂਹਦਾ ਵੀ ਕੀ? ਆਂਹਦੇ ਜੀ ਜਿਹੜੇ ਉਹਨੇ ਉਹਦੀ ਤੂੜੀ ਸੀ ਨਾ ਜਿਹੜੀ।
ਅੱਛਾ, ਵਾਹ ਜੀ ਵਾਹ।
ਕਹਿੰਦੇ ਉਹ ਰਹਿ ਗਈ।
ਵਾਹ ਜੀ।
ਜਿਹੜੇ ਫੂਸ ਦੇ ਉਹਨੇ ਫੂਕ ਮਾਰ ਕੇ ਉਡਾਏ ਸੀ, ਕਹਿੰਦੇ ਉਹ ਰਹਿ ਗਏ।
ਅੱਛਾ।
ਉਹ ਆਂਹਦਾ ਜੀ ਉਹ ਤਾਂ ਵੀ ਮੈਥੋਂ ਉੱਡ ਗਏ।
ਅੱਛਾ।
ਉਹ ਆਂਹਦਾ ਜੀ ਫਿਰ ਇਹਦਾ ਤਾਂ ਲੇਖਾ ਬਣਦਾ।
ਬਣਦਾ, ਹਾਂ।
ਉਹ ਆਂਹਦੇ ਕੀ? ਉਹ ਆਂਹਦਾ ਹੁਣ ਵੀ ਇਹਨੂੰ ਸਾਡੇ ਘਰੇ ਵੀ ਬਲਦ ਬਣ ਕੇ ਜੰਮਣਾ ਪਊਗਾ।
ਵਾਹ ਜੀ ਵਾਹ।
ਤੇ 12 ਸਾਲ ਮੈਨੂੰ ਇਹਦੀ ਕਮਾਈ ਖਵਾਉਣੀ ਪੈਣੀ ਹੈ।
ਵਾਹ ਜੀ ਵਾਹ।
ਧਰਮਰਾਜ ਕਹਿੰਦੇ ਭਾਈ ਵੀ ਇਹ ਤਾਂ ਲੇਖਾ ਹੁਣ ਦੇਣਾ ਪੈਣਾ ਤੈਨੂੰ।
ਇੱਕ ਸਿੱਟੇ ਦੀ ਤੂੜੀ ਦੇ ਦੂੜੀ ਦਾ ਐਡਾ ਵੱਡਾ ਹਿਸਾਬ ਦੇਣਾ ਪੈ ਗਿਆ।
ਹਾਂ।
ਵਾਹ ਜੀ ਵਾਹ।
ਤੇ ਉਹ ਆਂਹਦਾ ਭਾਈ ਇਹ ਕਿਵੇਂ ਹੋਊਗਾ? ਉਹ ਆਂਹਦਾ ਵੀ ਸਾਡੇ ਹੁਣ ਗਾਂ ਸੂਣ ਵਾਲੀ ਆ।
ਅੱਛਾ।
ਤੇ ਗਾਂ ਦੇ ਪੇਟ ਦੇ ਵਿੱਚ ਜਾ ਕੇ ਇਹ ਮੁੜ ਕੇ ਬਲਦ ਬਣ ਕੇ ਸਾਡੇ ਘਰੇ ਪੈਦਾ ਹੋਊਗਾ ਤੇ ਸਾਨੂੰ ਇਹ 12 ਸਾਲ ਕਮਾਈ ਖਵਾਊਗਾ।
ਵਾਹ ਜੀ ਵਾਹ।
ਫਿਰ ਇਹਦਾ ਲੇਖਾ ਪੂਰਾ ਹੋਊਗਾ।
ਵਾਹ ਜੀ।
ਉਹ ਆਂਹਦੇ ਬਈ ਇਹ ਹੁਕਮ ਆ ਤੇਰੇ ਵਾਸਤੇ। ਇਹ ਲੇਖਾ ਹੁਣ ਤੂੰ ਦੇ।
ਹਾਂ।
ਉਹ ਆਂਹਦਾ ਜੀ ਸੱਤ ਵਚਨ।
ਠੀਕ ਆ।
ਚਲੋ ਜੀ, ਉਹ ਲੇਖਾ ਪੂਰਾ ਹੋਇਆ।
ਹਾਂ।
ਤੇ ਉਹ ਜੱਟ ਆਪਣੇ ਘਰੇ ਪਹੁੰਚ ਗਿਆ। ਤੇ ਕੁਝ ਦਿਨਾਂ ਬਾਅਦ ਉਹਦੇ ਘਰੇ ਉਹ ਦਰਵੇਸ਼ ਵੱਛੇ ਦੇ ਰੂਪ ਦੇ ਵਿੱਚ ਪੈਦਾ ਹੋਇਆ।
ਅੱਛਾ।
ਚਲੋ ਹੌਲੀ ਹੌਲੀ ਬਲਦ ਬਣ ਗਿਆ। ਤੇ ਬਲਦ ਬਣ ਕੇ ਉਹਨੇ ਉਸ ਜੱਟ ਨੂੰ ਆਪਦੀ ਕਮਾਈ ਕਰਕੇ ਦਿੱਤੀ।
ਵਾਹ ਜੀ।
ਵਾਹੀ ਉਹਨੇ ਜਾਣੀ ਪੂਰਾ ਕੁੱਟ ਕੇ ਵਾਹਿਆ ਜੱਟ ਨੇ।
ਵਾਹ ਜੀ ਵਾਹ।
ਪੂਰਾ ਕੰਮ ਲਿਆ। ਤੇ ਇੱਕ ਦਿਨ ਵਿਚਾਰਾ ਕਹਿੰਦੇ ਆ ਉਹ ਕਿ ਵੀ ਇੰਨਾ ਬਿਮਾਰ ਹੋ ਗਿਆ।
ਵਾਹ ਜੀ।
ਤੇ ਉਸੇ ਬਲਦ ਨੇ ਉੱਥੇ ਬਾਜਰਾ ਬੀਜਿਆ ਸੀਗਾ।
ਠੀਕ ਹੈ।
ਤੇ ਕਮਾਈ ਕਰਦਾ ਕਰਦਾ ਬਾਜਰੇ ਦੇ ਵਿੱਚ, ਉਹ ਖੇਤ ਦੇ ਵਿੱਚ ਹੀ ਉੱਥੇ ਉਹਦੀ ਮਤਲਬ ਕਿ ਡੈਥ ਹੋ ਗਈ।
ਹਾਂ, ਮੌਤ ਹੋ ਗਈ, ਹਾਂਜੀ।
ਹਾਂ।
ਹਾਂ।
ਤੇ ਜਦੋਂ ਉਹਨੂੰ ਫਿਰ ਘਰੇ ਵੀ ਨਹੀਂ ਆਇਆ ਉਹ।
ਠੀਕ ਹੈ।
ਉੱਥੇ ਹੀ ਉਹ ਮਰ ਗਿਆ ਉਹ।
ਹਾਂਜੀ, ਹਾਂਜੀ।
ਤੇ ਉੱਥੇ ਉਹਦਾ ਪਿੰਜਰ ਪਿਆ ਰਿਹਾ।
ਠੀਕ ਹੈ।
ਉੱਥੇ ਹੀ ਗਲ ਗਿਆ। ਤੇ ਹੌਲੀ ਹੌਲੀ ਤੇ ਬਾਜਰਾ ਬਹੁਤ ਵੱਡਾ ਵੱਡਾ ਹੋ ਗਿਆ।
ਠੀਕ ਹੈ।
ਤੇ ਹੁਣ ਇੱਕ ਮਤਲਬ ਜਿਹੜਾ ਜੱਟ ਸੀਗਾ ਜਿਹਦੇ ਕੋਲੇ ਉਹਨੇ ਵਾਹਿਆ ਸੀਗਾ, ਹਨਾ?
ਹਾਂਜੀ, ਹਾਂ।
ਤੇ ਉਹਦੇ ਮਨ 'ਚ ਆਇਆ ਵੀ ਯਾਰ ਬਾਜਰਾ ਬਹੁਤ ਵੱਡਾ ਹੋ ਗਿਆ, ਇਹਦੀ ਰਾਖੀ ਵਾਸਤੇ ਵੀ ਕੋਈ ਨਾ ਕੋਈ ਪ੍ਰਬੰਧ ਕੀਤਾ ਜਾਵੇ।
ਠੀਕ ਹੈ।
ਤੇ ਉਹਨੇ ਸੋਚਿਆ ਵੀ ਜਿਹੜਾ ਆਹ ਬਲਦ ਆਪਣਾ ਮਰਿਆ ਹੋਇਆ, ਇਸੇ ਦਾ ਡਰਨਾ ਬਣਾ ਕੇ ਗੱਡ ਦਿੰਦੇ।
ਹਾਂਜੀ। ਠੀਕ ਆ, ਉਹ ਮੂੰਹ ਜਿਹਾ ਸੀ,
ਤੇ ਜਿਹੜਾ ਉਹਦਾ ਮੂੰਹ ਜਿਹਾ ਸਿੰਗੜ ਸੀਗੇ, ਸਿੰਗ ਸੀਗੇ ਜਿਹਦੇ।
ਹਾਂਜੀ, ਹਾਂਜੀ।
ਤੇ ਉਹਨੇ ਉਹਦੇ ਮੁੜ ਕੇ ਵੀ ਇੱਕ ਡਾਂਗ ਬੰਨ੍ਹ ਕੇ, ਉੱਤੇ ਬੰਨ੍ਹ ਕੇ ਤੇ ਉਹ ਡਰਨਾ ਬਣਾ ਕੇ ਉਹਦਾ ਤੇ ਬਣਾ ਤਾ।
ਬਣਾ ਤਾ, ਹਾਂ। ਡਰਨਾ ਬਣਾ ਤਾ।
ਤੇ ਹੁਣ ਉਹ ਡਰਨਾ ਖੇਤ ਦੇ ਵਿੱਚ ਗੱਡਿਆ ਪਿਆ ਤੇ ਚਾਰ ਚੁਫੇਰੇ ਬਾਜਰਾ।
ਠੀਕ ਹੈ।
ਤੇ ਬਾਜਰਾ ਪੱਕ ਗਿਆ।
ਠੀਕ ਹੈ।
ਬਹੁਤ ਵੱਡਾ ਵੱਡਾ ਬਾਜਰਾ ਹੋਇਆ। ਇੰਨੀ ਫਸਲ ਭਾਰੀ ਹੋਈ ਕਿ ਹੈਰਾਨ ਕਰਨ ਵਾਲੀ ਸੀ।
ਹਾਂ, ਹਾਂਜੀ।
ਤੇ ਉੱਥੇ ਇੱਕ ਵਾਰਤਾ ਹੋਰ ਬਣੀ।
ਅੱਛਾ। ਹਾਂ।
ਵੀ ਉੱਥੇ ਚਾਰ ਚੋਰ ਆਏ। ਉਹ ਆਂਹਦੇ ਯਾਰ ਵੀ ਆਪਾਂ ਬਾਜਰੇ ਦੇ ਵਿੱਚੋਂ ਮਤਲਬ ਕਿ ਵੀ ਡੁੰਗ ਲਈਏ ਬਾਜਰਾ।
ਠੀਕ ਹੈ।
ਤੇ ਆਪਾਂ ਮਤਲਬ ਕਿ ਵੀ ਝੋਲੀਆਂ ਭਰ ਲਾਂਗੇ ਇੱਥੋਂ। ਤੇ ਬਾਜਰਾ ਲੈ ਕੇ ਚੱਲਣਾ ਆਪਾਂ। ਤੇ ਵਿਚਾਰੇ ਖੇਤ ਦੇ ਵਿੱਚ ਵੜ ਗਏ। ਉਹ ਆਂਹਦੇ ਯਾਰ ਆਪਾਂ ਵੀ ਨਿਸ਼ਾਨੀ ਕਿੱਥੇ ਰੱਖੀਏ? ਉਹ ਕਹਿੰਦੇ ਯਾਰ ਆਹ ਜਿਹੜਾ ਡਰਨਾ ਗੱਡਿਆ ਪਿਆ ਨਾ, ਇਹਦੇ ਕੋਲ ਇਕੱਠੇ ਹੋ ਜਾਂਗੇ ਆਪਾਂ।
ਹਾਂ। ਅੱਛਾ, ਜਿਹੜਾ ਉਹ ਬਲਦ ਦਾ ਮੂੰਹ ਚੜ੍ਹਾ ਕੇ ਡਾਂਗ ਦੇ ਉੱਤੇ। ਅੱਛਾ, ਠੀਕ ਆ।
ਹਾਂ।
ਠੀਕ ਆ।
ਤੇ ਉੱਥੇ ਕਹਿੰਦਾ ਵੀ ਆਪਾਂ ਇੱਥੇ ਇਕੱਠੇ ਹੋ ਜਾਂਗੇ।
ਇਕੱਠੇ ਹੋ ਜਾਂਗੇ, ਹਾਂ।
ਚਲੋ ਉਹ ਆਂਹਦੇ ਵੀ ਠੀਕ ਆ। ਅੱਡੋ ਅੱਡੀ ਝੋਲੀਆਂ ਲੈ ਕੇ ਉਹ ਬਾਜਰਾ ਡੁੰਗਣ ਲੱਗ ਪਏ। ਬਾਜਰਾ ਡੁੰਗ ਕੇ ਸਾਰੇ ਤੇ ਉੱਥੇ ਇਕੱਠੇ ਹੋਏ, ਉਹਨਾਂ ਆਪਦੀਆਂ ਪੰਡਾਂ ਬੰਨ੍ਹ ਲਈਆਂ।
ਅੱਛਾ।
ਤੇ ਹੈਰਾਨ ਕਰਨ ਵਾਲੀ ਗੱਲ ਇਹ ਸੀ, ਜਦੋਂ ਪੰਡਾਂ ਚੱਕ ਕੇ ਤੁਰਨ ਲੱਗੇ ਨਾ, ਅੱਛਾ। ਤੇ ਡਰਨਾ ਹੱਸਿਆ।
ਵਾਹ ਜੀ ਵਾਹ, ਵਾਹ।
ਡਰਨਾ ਹੱਸਿਆ, ਉਹ ਹੈਰਾਨ ਹੋ ਗਏ ਵੀ ਕਿਤੇ ਜੱਟ ਆ ਗਿਆ ਕਿਤੇ। ਤੇ ਭੱਜਣ ਲੱਗੇ।
ਵੀ ਆਸੇ ਪਾਸੇ ਵੇਖਿਆ ਹੋਣਾ ਉਹਨਾਂ ਨੇ, ਹੈ ਨਾ, ਭੱਜਣ ਲੱਗੇ, ਹਾਂ।
ਉਹ ਆਂਹਦਾ, ਭਲਿਓ ਮਾਣਸੋ, ਭੱਜੋ ਨਾ।
ਖੜੋ, ਹਾਂ।
ਕਹਿੰਦਾ ਮੈਂ ਡਰਨਾ ਬੋਲਦਾ।
ਵਾਹ ਜੀ ਵਾਹ, ਹਾਂ।
ਉਹ ਹੈਰਾਨ ਹੋ ਗਏ ਵੀ ਡਰਨਾ ਬੋਲਦਾ। ਉਹ ਆਂਹਦੇ, ਡਰਨਾ ਕਹਿੰਦਾ ਇੱਕ ਛਿੱਟਾ ਟੁੱਟਿਆ ਸੀ ਮੈਥੋਂ।
ਅੱਛਾ, ਵਾਹ ਜੀ ਵਾਹ, ਉਹ ਡਰਨੇ ਨੇ ਬੋਲ ਕੇ ਦੱਸਿਆ ਹੈ।
ਹਾਂ।
ਠੀਕ ਹੈ।
ਕਹਿੰਦਾ ਮੈਥੋਂ ਇੱਕ ਛਿੱਟਾ ਟੁੱਟਿਆ ਸੀ।
ਅੱਛਾ।
ਤੇ ਜਿਹਦੀ ਕੀਮਤ ਮੈਂ 12 ਸਾਲ ਜੱਟ ਨੂੰ ਕਮਾਈ ਕਰਕੇ ਦਿੱਤੀ। ਭੁੱਖਾ ਤਿਹਾਇਆ ਮੈਨੂੰ ਵਾਹਿਆ ਉਹਨੇ।
ਹਾਂ।
ਤੇ ਮੈਂ ਮਰ ਗਿਆ ਇੱਥੇ ਹੀ।
ਅੱਛਾ।
ਤੇ ਮਰ ਕੇ ਵੀ ਮੇਰਾ ਜੱਟ ਨੇ ਅਜੇ ਖਹਿੜਾ ਨਹੀਂ ਛੱਡਿਆ, ਮੈਨੂੰ ਡਰਨਾ ਬਣਾ ਕੇ ਗੱਡਤਾ।
ਡਰਨਾ ਬਣਾ ਕੇ, ਵਾਹ ਜੀ ਵਾਹ, ਹਜੇ ਵੀ ਸੂਲੀ ਤੇ ਚੜ੍ਹਾ ਛੱਡਿਆ, ਡਾਂਗ ਤੇ ਚੜ੍ਹਾ ਛੱਡਿਆ ਮੈਨੂੰ, ਹਾਂ।
ਤੇ ਕਹਿੰਦੇ, ਭਲਿਓ ਮਾਣਸੋ, ਤੁਸੀਂ ਪੰਡਾਂ ਬੰਨ੍ਹੀ ਬੈਠੇ ਆ।
ਹਾਂ ਹਾਂ, ਤੇ ਤੁਸੀਂ ਕਿੱਥੇ ਲੇਖਾ ਦਿਓਗੇ?
ਉਹ ਆਂਹਦਾ ਮੈਂ ਤਾਂ ਇੱਕ ਛਿੱਟੇ ਦੀ ਬਜਾਏ ਇੰਨਾ ਮੈਂ ਲੇਖਾ ਭੋਗਿਆ। ਤੇ ਕਹਿੰਦਾ ਵੀ ਤੁਸੀਂ ਪੰਡਾਂ ਬੰਨ੍ਹੀ ਬੈਠੇ ਆ, ਤੁਹਾਡਾ ਤਾਂ ਲੇਖਾ ਹੀ ਨਹੀਂ ਮੁੱਕਣਾ।
ਹਾਂ। ਮੁੱਕਣਾ ਨਹੀਂ, ਹਾਂ। ਤੁਸੀਂ ਕਿੱਥੇ ਕਿੱਥੇ ਲੇਖਾ ਹਾਂ।
ਤੇ ਉਹਨਾਂ ਨੇ ਪੰਡਾਂ ਸਿੱਟੀਆਂ। ਤੇ ਹੱਥ ਬੰਨ੍ਹੇ।
ਹਾਂ।
ਤੇ ਡਰਨੇ ਦੇ ਪੈਰੀਂ ਡਿੱਗ ਪਏ।
ਹਾਂਜੀ।
ਤੇ ਕਹਿੰਦੇ ਵੀ ਉਹ ਆਂਹਦਾ ਆਪਦੀ ਚੰਗੀ ਕਿਰਤ ਕਰੋ, ਕਿਸੇ ਦਾ ਮਾੜਾ ਨਾ ਕਰੋ।
ਮਾੜਾ ਨਾ ਕਰੋ, ਹਾਂ।
ਠੀਕ ਨਾ? ਤੇ ਬੇਈਮਾਨੀ ਨਾ ਕਰੋ।
ਹਾਂਜੀ।
ਤੇ ਜਿਹੜੀਆਂ ਤੁਸੀਂ ਆਹ ਬੇਈਮਾਨੀ ਦੀਆਂ ਪੰਡਾਂ ਬੰਨ੍ਹ ਬੰਨ੍ਹ ਕੇ ਰੱਖੀ ਬੈਠੇ ਆ ਨਾ, ਤੇ ਇਹਦੇ ਲੇਖੇ ਨਹੀਂ ਦਿੱਤੇ ਜਾਣੇ
ਨਹੀਂ ਦਿੱਤੇ ਜਾਣੇ।
ਇਹ ਸੀ ਕਹਾਣੀ।
ਹਾਂ, ਬਾਈ ਜੀ ਨੇ ਸਾਨੂੰ ਕਹਾਣੀ ਬਹੁਤ ਵਧੀਆ ਸੁਣਾਈ। ਭਾਵੇਂ ਇਤਿਹਾਸਕ ਘਟਨਾ ਨਹੀਂ ਇਹ, ਪਰ ਮਨ ਨੂੰ ਸਮਝਾਉਣ ਵਾਸਤੇ ਬਹੁਤ ਵਧੀਆ ਕਹਾਣੀ ਹੈ, ਜਿਹੜੀ ਸਾਨੂੰ ਸਿੱਖਿਆ ਦਿੰਦੀ ਹੈ ਕਿ ਭੁੱਲ ਕੇ ਵੀ ਕਿਸੇ ਦਾ ਮਾੜਾ ਕਰਮ ਨਾ ਕਰੋ, ਚੰਗੇ ਕਰਮ ਕਰੋ ਤੇ ਸਦਾ ਪਰਮੇਸ਼ਰ ਦਾ ਨਾਮ ਜਪੋ ਤੇ ਪਰਮੇਸ਼ਰ ਦੇ ਚਰਨਾਂ 'ਚ ਇਹੀ ਅਰਦਾਸ ਕਰੋ ਕਿ ਮਹਾਰਾਜ ਮਾੜਾ ਨਾ ਹੋਵੇ।
ਸਾਡੇ ਕੋਲੋਂ ਕਿਸੇ ਦਾ ਮਾੜਾ ਨਾ
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।